ਹੁਣ ਲਾਟਰੀ ਪਾਉਣ ਤੇ ਹੋ ਸਕਦਾ ਹੈ ਕਿ ਤੁਹਾਨੂੰ ਮੋਹਾਲੀ ਦੇ ਪੌਸ਼ ਇਲਾਕੇ ਦੇ ਵਿੱਚ ਪਲਾਟ ਮਿਲ ਜਾਏ। ਜੀ ਹਾਂ, ਇਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਮੁਮਕਿਨ ਹੋ ਸਕਦਾ ਹੈ। ਪੰਜਾਬ ਸਟੇਟ ਲਾਟਰੀ ਵਿਭਾਗ ਨੇ ਵਿੱਤ ਵਿਭਾਗ ਨੂੰ ਇਹ ਪ੍ਰਪੋਜ਼ਲ ਭੇਜੀ ਹੈ। ਲਾਟਰੀ ਦੇ ਵਿੱਚ ਮਿਲਣ ਵਾਲੇ ਪਲਾਟ ਗਮਾਡਾ ਯਾਨੀ ਕਿ ਗ੍ਰੇਟਰ ਮੋਹਾਲੀ ਏਰੀਆ ਡਿਵੈਲਪਮੈਂਟ ਅਥਾਰਟੀ ਵੱਲੋਂ ਮੋਹਾਲੀ ਦੇ ਵੱਖੋ-ਵੱਖ ਸੈਕਟਰਾਂ ਦੇ ਵਿੱਚ ਪ੍ਰਦਾਨ ਕੀਤੇ ਜਾਣਗੇ। ਯਾਨੀ ਕਿ ਇੱਕ ਲਾਟਰੀ ਦੀ ਟਿਕਟ ਤੁਹਾਨੂੰ ਮੋਹਾਲੀ ਦੇ ਕਿਸੇ ਪੌਸ਼ ਇਲਾਕੇ ਦੇ ਵਿੱਚ ਵਸਨੀਕ ਬਣਾ ਸਕਦੀ ਹੈ। ਇਸ ਦੇ ਨਾਲ ਹੀ ਅਹਿਮ ਗੱਲ ਇਹ ਵੀ ਹੈ ਕਿ ਲਾਟਰੀ ਬੰਪਰ ਉੱਪਰ ਵੀ ਲਾਟਰੀ 'ਚ ਮਿਲਣ ਵਾਲੇ ਪਲਾਟ ਬਾਰੇ ਪੂਰੀ ਜਾਣਕਾਰੀ ਲਿਖੀ ਜਾਏਗੀ। ਲਾਟਰੀ ਵਿਭਾਗ ਨੇ ਲਾਟਰੀ ਟਿਕਟ ਦੀ ਕੀਮਤ 1000 ਰੁਪਏ ਰੱਖਣ ਦੀ ਸਿਫਾਰਿਸ਼ ਕੀਤੀ ਹੈ, ਪਰ ਵਿੱਤ ਵਿਭਾਗ ਇਸ ਦੀ ਕੀਮਤ 500 ਰੁਪਏ ਰੱਖਣਾ ਚਾਹੁੰਦਾ ਹੈ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਲਾਟਰੀ ਪਾਉਣ। ਜ਼ਿਕਰਯੋਗ ਹੈ ਕਿ ਮੌਜੂਦਾ 1 ਕਰੋੜ ਵਾਲੀ ਲਾਟਰੀ ਵੀ ਜਾਰੀ ਰਹੇਗੀ। ਤੇ ਇਸ ਬਾਰੇ ਜ਼ਿਆਦਾ ਜਾਣਕਾਰੀ ਦੇਣ ਲਈ ਫੋਨ ਲਾਈਨ ਤੇ ਜੁੜ ਗਏ ਨੇ ਸਾਡੇ ਸੰਵਾਦਦਾਤਾ ਯਾਦਵਿੰਦਰ ਸਿੰਘ। ਯਾਦਵਿੰਦਰ, ਹੁਣ ਲਾਟਰੀ ਪਾਉਣ ਤੇ ਮੋਹਾਲੀ ਦੇ ਵਿੱਚ ਪੌਸ਼ ਇਲਾਕੇ ਦੇ ਵਿੱਚ ਪਲਾਟ ਮਿਲਣਾ ਆਸਾਨ ਹੋ ਜਾਏਗਾ, ਆਮ ਜਨਤਾ ਦਾ ਆਸ਼ਿਆਨਾ ਵਸਾਉਣ ਦਾ ਸੁਪਨਾ ਸੱਚ ਹੋ ਜਾਏਗਾ।
ਦੇਖੋ, ਦਰਅਸਲ ਜਿਸ ਤਰ੍ਹਾਂ ਪਿਛਲੇ ਦੌਰ ਦੇ ਅੰਦਰ ਪੰਜਾਬ ਦਾ ਖਜ਼ਾਨਾ ਜਿਹੜਾ ਉਹ ਖਾਲੀ ਪਿਆ, ਉਹਨੂੰ ਭਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਤਰੀਕੇ ਬਣਾਏ ਜਾ ਰਹੇ ਨੇ ਪੰਜਾਬ ਸਰਕਾਰ ਵੱਲੋਂ, ਵੱਖ-ਵੱਖ ਵਿਭਾਗਾਂ ਵੱਲੋਂ।
ਜੀ
ਲਾਟਰੀ ਵੀ ਇੱਕ ਇਹੋ ਜਿਹਾ ਜ਼ਰੀਆ ਜਿਹਦੇ 'ਚ ਨਿਕਲਣੀ ਤਾਂ ਇੱਕ ਨੂੰ ਹੁੰਦੀ ਹੈ, ਪਰ ਤੁਹਾਡੇ ਕੋਲ ਪੈਸੇ ਪੂਰੇ ਪੰਜਾਬ 'ਚੋਂ ਇਕੱਠੇ ਹੁੰਦੇ ਨੇ। ਉਹੀ ਕੋਸ਼ਿਸ਼ ਇਹੀ ਹੈ, ਇੱਕ ਪ੍ਰਪੋਜ਼ਲ ਆ ਜਿਹੜੀ ਸਟੇਟ ਲਾਟਰੀ ਡਿਪਾਰਟਮੈਂਟ ਆ ਉਹਨੇ ਫਾਈਨਾਂਸ ਡਿਪਾਰਟਮੈਂਟ ਨੂੰ ਭੇਜੀ ਹੈ ਤੇ ਫਾਈਨਾਂਸ ਡਿਪਾਰਟਮੈਂਟ ਨੇ ਕਿਹਾ ਕਿ ਇਹਦੀ ਰਕਮ ਆ ਜਿਹੜੀ ਉਹ ਜ਼ਿਆਦਾ ਨਾ ਰੱਖੀ ਜਾਵੇ, ਜਦੋਂ ਕਿ ਉਹਨਾਂ ਵੱਲੋਂ ਇਹ 1000 ਰੁਪਇਆ ਸੁਝਾਈ ਗਈ ਹੈ ਤੇ ਫਾਈਨਾਂਸ ਡਿਪਾਰਟਮੈਂਟ ਨੇ ਇਹਨੂੰ 500 ਰੁਪਇਆ ਕਿਹਾ ਹੈਗਾ। ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਦੇਖਾਂਗੇ ਕਿ ਇਸ ਤਰ੍ਹਾਂ ਦੀ ਜਿਹੜੀ ਲਾਟਰੀ ਸ਼ੁਰੂ ਹੋ ਜਾਏਗੀ, ਜਿਸ ਤੋਂ ਬਾਅਦ ਕਿਉਂਕਿ ਸਭ ਤੋਂ ਵੱਡਾ ਸਵਾਲ ਇਹ ਹੈਗਾ ਕਿ ਅਮਰਿੰਦਰ ਸਰਕਾਰ ਦੇ ਟਾਈਮ ਬੈਨ ਵੀ ਲੱਗਦੇ ਰਹੇ ਨੇ ਬਹੁਤ ਸਾਰੀਆਂ ਲਾਟਰੀਆਂ ਦੇ ਉੱਤੇ, ਪਰ ਹੁਣ ਸਰਕਾਰ ਵੱਲੋਂ ਦੁਬਾਰਾ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਵੇਂ ਫੰਡ ਉਗਰਾਹੇ ਜਾਣ, ਉਸੇ ਦਾ ਇੱਕ ਜਿਹੜਾ ਸਟੈਪ ਆ ਗਿਆ ਆ।
ਜੀ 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 ਬਿਲਕੁਲ ਬਿਲਕੁਲ। ਜੀ ਯਾਦਵਿੰਦਰ, ਜੇਕਰ ਗੱਲ ਕਰੀਏ ਇਹਦੀ ਲਾਟਰੀ ਸਿਸਟਮ ਦੀ ਤਾਂ ਇਸ ਨੂੰ ਵੀ ਇੱਕ ਜੂਏ ਦੀ ਤਰ੍ਹਾਂ ਹੀ ਦੇਖਿਆ ਜਾਂਦਾ ਹੈ। ਇਸ ਤੋਂ ਪਹਿਲਾਂ ਕਾਂਗਰਸੀਆਂ ਨੇ ਇੱਕ ਬਿਆਨ ਦਿੱਤਾ ਸੀ ਜਿਸ ਵਿੱਚ ਕਿਹਾ ਸੀ ਕਿ ਅਕਾਲੀਆਂ ਨੇ ਕਈ ਫੀਸਦ ਪੰਜਾਬ ਦੇ ਨੌਜਵਾਨ ਨਸ਼ੇੜੀ ਕਰ ਦਿੱਤੇ ਤੇ ਬਾਕੀ ਉਹ ਲਾਟਰੀ ਸਿਸਟਮ ਦੇ ਨਾਲ ਕਰ ਦੇਣਗੇ। ਤੇ ਹੁਣ ਇਸ ਖਬਰ ਨੂੰ ਸਕਾਰਾਤਮਕ ਰੂਪ ਦੇ ਵਿੱਚ ਦੇਖਿਆ ਜਾਏ ਜਾਂ ਫਿਰ ਇਹਨੂੰ ਨੈਗੇਟਿਵ ਵਿੱਚ ਦੇਖਿਆ ਜਾਏ?
ਦੇਖੋ, ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਕਿ ਪੰਜਾਬ ਦਾ ਖਜ਼ਾਨਾ, ਜਿਹੜੇ ਪੰਜਾਬ ਦੇ ਅਰਥ ਸ਼ਾਸਤਰੀ ਵੀ ਮੰਨਦੇ ਨੇ, ਫਾਈਨਾਂਸ ਡਿਪਾਰਟਮੈਂਟ ਦੇ ਜਿਹੜੇ ਸਾਡੇ ਸੂਤਰ ਨੇ ਉਹ ਵੀ ਦੱਸਦੇ ਨੇ ਕਿ ਜਿਸ ਤਰ੍ਹਾਂ ਦੀ ਪੰਜਾਬ ਦੀ ਇਕਨੋਮੀ ਦੀ ਹਾਲਤ ਆ, ਪੰਜਾਬ ਦੀ ਇਕਨੋਮੀ ਬੜੇ ਕ੍ਰਾਈਸਿਸ ਦੇ ਅੰਦਰ ਆ, ਪੰਜਾਬ ਇਕਨੋਮਿਕ ਤੌਰ ਤੇ ਬੜੇ ਕ੍ਰਾਈਸਿਸ ਦੇ ਅੰਦਰ ਆ।
ਜੀ ਬਿਲਕੁਲ।
ਸੀਐਮ ਵੀ ਲਗਾਤਾਰ ਮੋਦੀ ਨੂੰ ਮਿਲ ਕੇ ਆਏ ਨੇ, ਉਧਰ ਵੀ ਕਿਹਾ ਹੈਗਾ ਕਿ ਸਾਨੂੰ ਵੱਧ ਤੋਂ ਵੱਧ ਜਿਹੜਾ ਕਰਜ਼ਾ ਜਿਹੜਾ ਸਾਡਾ ਮਾਫ ਕੀਤਾ ਜਾਵੇ, ਕਿਉਂਕਿ ਟੈਰਰਿਜ਼ਮ ਦੇ ਟਾਈਮ ਇਹ ਕਰਜ਼ਾ ਚੜਿਆ ਸੀ। ਤਾਂ ਉਸੇ ਦੀ ਕੋਸ਼ਿਸ਼ ਨੂੰ ਦੇਖਦਿਆਂ ਕੀਤਾ ਜਾ ਰਿਹਾ। ਤਾਂ ਦੋਵੇਂ ਨੈਗੇਟਿਵ ਲੋਕ ਇਹਨੂੰ ਨੈਗੇਟਿਵਲੀ ਵੀ ਕ੍ਰਿਟੀਸਾਈਜ਼ ਕਰ ਰਹੇ ਨੇ ਔਰ ਪੋਜ਼ਿਟਿਵਲੀ ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਪਲਾਟ ਨਿਕਲਣ ਲੱਗੇ ਜਾਂ ਸਾਨੂੰ ਜਿਹੜੇ ਆਮ ਤੌਰ ਤੇ ਬਹੁਤ ਸਾਰੇ ਲੋਕ ਲਾਟਰੀਆਂ ਨਾਲ ਲਗਾਤਾਰ ਤੇ ਜੁੜੇ ਹੁੰਦੇ ਨੇ ਉਹ ਇਹਨੂੰ ਪੋਜ਼ਿਟਿਵ ਵੀ ਕਹਿ ਸਕਦੇ ਨੇ।
ਜੀ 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 ਜੀ
ਪਰ ਆਮ ਤੌਰ ਦੇ ਉੱਤੇ ਜ਼ਿਆਦਾ ਜਿਹੜਾ ਹੈਗਾ ਉਹ ਸਰਕਾਰ ਦੇ, ਕਿਉਂਕਿ ਅਮਰਿੰਦਰ ਸਰਕਾਰ ਦੇ ਅੰਦਰ ਇੱਕ ਲੂਟੋ ਨਾਂ ਦੀ ਲਾਟਰੀ ਹੁੰਦੀ ਸੀ ਜਿਹੜੀ ਬੰਦ ਕੀਤੀ ਗਈ ਸੀ ਬਕਾਇਦਾ, ਬੈਨ ਲੱਗਿਆ ਸੀਗਾ ਤੇ ਹੁਣ ਫਿਰ ਕਾਂਗਰਸ ਇਹ ਸਵਾਲ ਉਠਾ ਰਹੀ ਹੈ, ਕਿਸ ਤਰ੍ਹਾਂ ਦਾ ਜ਼ਰੀਆ ਹੋਊਗਾ ਕਿ ਇਕਨੋਮੀ ਨੂੰ ਰਿਵਾਈਵ ਕਰਨ ਦੇ ਲਈ ਇਸ ਤਰ੍ਹਾਂ ਦੇ ਟੂਲ ਅਪਣਾਏ ਜਾਣਗੇ ਪੰਜਾਬ ਸਰਕਾਰ ਵੱਲੋਂ।
ਜੀ ਜੀ ਯਾਦਵਿੰਦਰ, ਇਸ ਜਾਣਕਾਰੀ ਲਈ ਸ਼ੁਕਰੀਆ। ਤੇ ਹੁਣ ਲਾਟਰੀ ਪਾਉਣ ਤੇ ਹੋ ਸਕਦਾ ਹੈ ਕਿ ਤੁਹਾਨੂੰ ਮੋਹਾਲੀ ਦੇ ਪੌਸ਼ ਇਲਾਕੇ ਦੇ ਵਿੱਚ ਇੱਕ ਪਲਾਟ ਮਿਲ ਜਾਏ, ਕਿਉਂਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪੰਜਾਬ ਸਟੇਟ ਲਾਟਰੀ ਵਿਭਾਗ ਨੇ ਵਿੱਤ ਵਿਭਾਗ ਨੂੰ ਇੱਕ ਪ੍ਰਪੋਜ਼ਲ ਭੇਜਿਆ ਹੈ, ਜਿਸ ਵਿੱਚ ਲਾਟਰੀ ਦੇ ਵਿੱਚ ਮਿਲਣ ਵਾਲੇ ਪਲਾਟ ਗਮਾਡਾ ਯਾਨੀ ਕਿ greater Mohali area development authority ਵੱਲੋਂ ਮੋਹਾਲੀ ਦੇ ਵੱਖ-ਵੱਖ ਸੈਕਟਰਾਂ ਦੇ ਵਿੱਚ ਦਿੱਤੇ ਜਾਣਗੇ।